Jagbani ਟੀਵੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ ਅਤੇ ਮੈਂ ਹਾਂ ਕੁਲਵਿੰਦਰ ਮਾਹੀ। ਕੱਲ ਬੰਗਾ ਦੇ ਵਿੱਚ ਤਾਬੜਤੋੜ ਫਾਇਰਿੰਗ ਕੀਤੀ ਗਈ, ਜਿਸ ਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਗਈ ਔਰ ਉਸ ਘਟਨਾ ਦੀ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ। ਸੀਸੀਟੀਵੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਕਿਸ ਤਰੀਕੇ ਦੇ ਨਾਲ ਦੋ ਕਾਰਾਂ ਦੇ ਵਿੱਚ ਨੌਜਵਾਨ ਸਵਾਰ ਹੁੰਦੇ ਨੇ ਔਰ ਇੱਕ ਕਾਰ ਦੇ ਵੱਲੋਂ ਪਿੱਛਾ ਕੀਤਾ ਜਾਂਦਾ ਹੈ। ਸਕਾਰਪੀਓ ਗੱਡੀ ਦੇ ਵਿੱਚ ਸਵਾਰ ਜੋ ਮੁੰਡੇ ਸੀ, ਉਹਨਾਂ ਦੇ ਉੱਤੇ ਤਾਬੜਤੋੜ ਫਾਇਰ ਕੀਤੇ ਜਾਂਦੇ ਨੇ। ਤਕਰੀਬਨ 30 ਤੋਂ 40 ਗੋਲੀਆਂ ਚਲਾਈਆਂ ਗਈਆਂ ਇੱਥੇ ਔਰ ਇੱਕ ਨੌਜਵਾਨ ਦੀ ਮੌਤ ਹੋਈ ਹੈ। ਸੀਸੀਟੀਵੀ ਕੈਮਰੇ ਦੇ ਵਿੱਚ ਇਹ ਸਾਰੀਆਂ ਤਸਵੀਰਾਂ ਕੈਦ ਹੋ ਚੁੱਕੀਆਂ ਨੇ। ਤਾਂ ਦਹਿਸ਼ਤ ਦੇ ਵਿੱਚ ਨੇ ਲੋਕ। ਦਿਨ ਦਹਾੜੇ ਜਿਸ ਤਰੀਕੇ ਦੇ ਨਾਲ ਫਾਇਰਿੰਗ ਦੀ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਤਾਂ ਹਰ ਕੋਈ ਹੈਰਾਨ ਪਰੇਸ਼ਾਨ ਰਹਿ ਗਿਆ। ਤੁਹਾਨੂੰ ਦੱਸ ਦਈਏ ਕਿ ਦੋ ਕਾਰਾਂ ਦੇ ਵਿੱਚ ਨੌਜਵਾਨ ਸਵਾਰ ਸੀ। ਦੱਸਿਆ ਜਾ ਰਿਹਾ ਹੈ ਕਿ ਸਕਾਰਪੀਓ ਕਾਰ ਦਾ ਪਿੱਛਾ i20 ਕਾਰ ਦੇ ਵੱਲੋਂ ਕੀਤਾ ਜਾ ਰਿਹਾ ਸੀ ਔਰ ਉਸ ਦੇ ਵਿੱਚ ਸਵਾਰ ਜੋ ਨੌਜਵਾਨ ਸੀ ਤਾਂ ਪਿੱਛੋਂ ਗੋਲੀਆਂ ਵਰਾਉਂਦੇ ਆ ਰਹੇ ਸੀ ਔਰ ਜਿਵੇਂ ਹੀ ਬੰਗਾ ਬੱਸ ਅੱਡੇ ਦੇ ਉੱਤੇ ਸਕਾਰਪੀਓ ਗੱਡੀ ਪਹੁੰਚਦੀ ਹੈ ਤਾਂ ਪਿੱਛੋਂ ਆਉਂਦੀ ਕਾਰ ਦੇ ਵਿੱਚੋਂ ਮੁੰਡਿਆਂ ਨੇ ਨਿਕਲ ਕੇ ਫਾਇਰਿੰਗ ਸ਼ੁਰੂ ਕਰ ਦਿੱਤੀ ਅਤੇ ਤਾਬੜਤੋੜ ਗੋਲੀਆਂ ਚਲਾਈਆਂ। ਮੌਕੇ ਤੇ ਜੋ ਲੋਕ ਮੌਜੂਦ ਸੀ ਤਾਂ ਉਹ ਵੀ ਆਪਣੀਆਂ ਦੁਕਾਨਾਂ ਛੱਡ ਕੇ ਭੱਜ ਜਾਂਦੇ ਨੇ। ਗੱਡੀਆਂ ਕੁਝ ਨਾਲ ਮੌਜੂਦ ਸੀ ਤਾਂ ਉਹਦੇ ਵਿੱਚੋਂ ਵੀ ਜੋ ਮੁੰਡੇ ਸੀ ਉਹ ਵੀ ਬਾਹਰ ਨਿਕਲ ਕੇ ਉੱਥੋਂ ਭੱਜਣ ਦੀ ਕੋਸ਼ਿਸ਼ ਕਰਦੇ ਨੇ। ਪਰ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਤਾਬੜਤੋੜ ਫਾਇਰਿੰਗ ਕੀਤੀ ਗਈ ਹੈ ਸਕਾਰਪੀਓ ਦੇ ਉੱਤੇ ਔਰ ਚਾਰ ਮੁੰਡੇ ਸਕਾਰਪੀਓ ਦੇ ਵਿੱਚ ਮੌਜੂਦ ਸੀ, ਜਿਨ੍ਹਾਂ ਦੇ ਵਿੱਚੋਂ ਇੱਕ ਦੀ ਮੌਤ ਹੋ ਚੁੱਕੀ ਹੈ। ਤਾਂ ਦੋ ਕਾਰਾਂ ਦੇ ਵਿੱਚ ਜੋ ਇੱਕ ਦੂਸਰੇ ਦਾ ਪਿੱਛਾ ਕਰ ਰਹੀਆਂ ਸੀ ਤੇ ਇਹਨਾਂ ਦੇ ਵਿੱਚ ਇਹ ਫਾਇਰਿੰਗ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਸਕਾਰਪੀਓ ਗੱਡੀ ਅੱਗੇ ਚੱਲ ਰਹੀ ਸੀ ਔਰ ਪਿੱਛੋਂ ਇੱਕ ਹੋਰ ਗੱਡੀ ਇਹਨਾਂ ਦਾ ਪਿੱਛਾ ਕਰ ਰਹੀ ਸੀ, ਜਿਸ ਦੇ ਵੱਲੋਂ ਫਾਇਰਿੰਗ ਕੀਤੀ ਗਈ ਹੈ। ਤਾਂ ਸਕਾਰਪੀਓ ਦੇ ਵਿੱਚ ਹਨੀਬਲ, ਸਾਹਿਲ, ਦੀਪਾ, ਸੂਜਲ ਅਤੇ ਰਿੰਪਲ ਇਹ ਮੁੰਡੇ ਸਵਾਰ ਸੀ, ਜਿਨ੍ਹਾਂ ਦੇ ਵਿੱਚੋਂ ਜਿਨ੍ਹਾਂ ਨੂੰ ਤੁਰੰਤ ਜਦੋਂ ਹਸਪਤਾਲ ਪਹੁੰਚਾਇਆ ਜਾਂਦਾ ਹੈ ਤਾਂ ਉੱਥੇ ਰਿੰਪਲ ਨੂੰ ਲੁਧਿਆਣਾ ਰੈਫਰ ਕਰ ਦਿੱਤਾ ਜਾਂਦਾ ਕਿਉਂਕਿ ਉਸਦੇ ਕਾਫੀ ਸੱਟਾਂ ਲੱਗੀਆਂ ਸੀ, ਕਾਫੀ ਇੰਜਰੀ ਉਸ ਨੂੰ ਹੋਈ ਸੀ ਗੋਲੀਆਂ ਦੇ ਨਾਲ ਤੇ ਜਦੋਂ ਹਸਪਤਾਲ ਉਸ ਨੂੰ ਲੈ ਕੇ ਜਾਇਆ ਜਾਂਦਾ ਤਾਂ ਉਸ ਦੀ ਉੱਥੇ ਮੌਤ ਹੋ ਜਾਂਦੀ ਹੈ। ਤਾਂ ਫਿਲਹਾਲ ਪੁਲਿਸ ਦਾ ਕਹਿਣਾ ਹੈ ਕਿ ਗੋਲੀਆਂ ਚਲਾਉਣ ਵਾਲੇ ਜਿਹੜੇ ਮੁੰਡੇ ਨੇ ਉਹਨਾਂ ਦਾ ਕ੍ਰਿਮੀਨਲ ਰਿਕਾਰਡ ਹੈ ਔਰ ਇਹਨਾਂ ਦੇ ਉੱਤੇ ਕਿਸ ਥਾਣੇ ਦੇ ਉੱਤੇ ਕਿਹੜਾ ਕੇਸ ਦਰਜ ਹੈ, ਫਿਲਹਾਲ ਇਸ ਦੀ ਜਿਹੜੀ ਡਿਟੇਲ ਹੈ ਉਹ ਵੀ ਕੱਢੀ ਜਾ ਰਹੀ ਹੈ। ਤਾਂ ਜਿਹੜੇ ਜ਼ਖਮੀ ਨੌਜਵਾਨ ਹੋਏ ਨੇ ਉਹਨਾਂ ਦੇ ਕੋਲੋਂ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਆਖਿਰ ਕੀ ਲੈਣਾ ਦੇਣਾ ਸੀ ਇਹਨਾਂ ਮੁੰਡਿਆਂ ਦੇ ਨਾਲ, ਕੀ ਇਹਨਾਂ ਦਾ ਕੋਈ ਆਪਸੀ ਰੰਜਿਸ਼ ਸੀ, ਕੀ ਇਹਨਾਂ ਦਾ ਕੋਈ ਝਗੜਾ ਹੋਇਆ ਸੀ ਔਰ ਪਿੱਛੇ ਤੋਂ ਜਿਸ ਤਰੀਕੇ ਦੇ ਨਾਲ ਗੋਲੀਆਂ ਵਰਾਉਂਦੇ ਆ ਰਹੇ ਆ ਤਾਂ ਕੀ ਪਹਿਲਾਂ ਪਿੱਛੇ ਕੋਈ ਘਟਨਾ ਹੁੰਦੀ ਹੈ ਤਾਂ ਉਸ ਤੋਂ ਬਾਅਦ ਬੱਸ ਅੱਡੇ ਤੱਕ ਪਹੁੰਚਦੇ ਪਹੁੰਚਦੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਜਾਂ ਪਿੱਛੋਂ ਹੀ ਘੇਰਾ ਪਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਔਰ ਸਕਾਰਪੀਓ ਵਾਲੇ ਦੇ ਵੱਲੋਂ ਉੱਥੋਂ ਗੱਡੀ ਭਜਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਕਿਉਂਕਿ ਜੋ ਤਸਵੀਰਾਂ ਸਾਹਮਣੇ ਆਈਆਂ ਨੇ ਤਾਂ ਸਕਾਰਪੀਓ ਦੇ ਪਿੱਛੇ ਪਿੱਛੇ ਗੱਡੀ ਚੱਲ ਰਹੀ ਹੈ ਔਰ ਉੱਥੇ ਹੀ ਬਾਹਰ ਨਿਕਲ ਕੇ ਇਹਨਾਂ ਦੇ ਵੱਲੋਂ ਫਾਇਰਿੰਗ ਸ਼ੁਰੂ ਕਰ ਦਿੱਤੀ ਜਾਂਦੀ ਹੈ ਔਰ ਨਾਲ ਜਿਹੜੀ ਇੱਕ ਗੱਡੀ ਹੈ ਤਾਂ ਉਹਦੇ ਵਿੱਚ ਜਿਹੜੇ ਮੁੰਡੇ ਸਵਾਰ ਸੀ ਤਾਂ ਉਹ ਬਾਹਰ ਨਿਕਲ ਕੇ ਆਪਣਾ ਵਿੱਚ ਬਚਾਅ ਕਰਨ ਦੀ ਕੋਸ਼ਿਸ਼ ਕਰਦੇ ਨੇ, ਕਿਉਂਕਿ ਤਾਬੜਤੋੜ ਫਾਇਰਿੰਗ ਕੀਤੀ ਗਈ ਹੈ। 30 ਤੋਂ 40 ਰਾਉਂਡ ਫਾਇਰ ਕੀਤੇ ਗਏ ਨੇ। ਆਸ-ਪਾਸ ਦੇ ਲੋਕ ਵੀ ਦਹਿਸ਼ਤ ਦੇ ਵਿੱਚ ਆ ਗਏ। ਕਾਰਾਂ ਦੇ ਵਿੱਚ ਬੱਚੇ ਵੀ ਸਵਾਰ ਸੀ, ਉਹ ਬੱਚਿਆਂ ਨੂੰ ਲੈ ਕੇ ਵੀ ਆਪਣੇ ਜੋ ਲੋਕ ਪਰੇ ਜਾਂਦੇ ਹੋਏ ਨਜ਼ਰ ਆਉਂਦੇ ਨੇ ਔਰ ਜਿਹੜੀ ਦੁਕਾਨਾਂ ਉੱਥੇ ਮੌਕੇ ਤੇ ਮੌਜੂਦ ਸੀ ਤਾਂ ਉਹ ਵੀ ਦੁਕਾਨਾਂ ਛੱਡ ਕੇ ਭੱਜ ਜਾਂਦੇ ਨੇ, ਕਿਉਂਕਿ ਇਸ ਤਰੀਕੇ ਦਾ ਮਾਹੌਲ ਬਣਿਆ, ਜੋ ਗੈਂਗਲੈਂਡ ਉੱਥੇ ਬਣਿਆ ਹੋਇਆ ਨਜ਼ਰ ਆਇਆ ਤਾਂ ਹਰ ਕਿਸੇ ਨੂੰ ਆਪਣੀ ਜਾਨ ਦੀ ਫਿਕਰ ਪੈ ਜਾਂਦੀ ਹੈ। ਔਰ ਲੋਕਾਂ ਦਾ ਕਹਿਣਾ ਹੈ ਕਿ ਇਸ ਤਰੀਕੇ ਦੇ ਨਾਲ ਲੱਗਾ ਕਿ ਜਿਵੇਂ ਪਟਾਕੇ ਚੱਲ ਰਹੇ ਨੇ, ਪਰ ਜਦੋਂ ਉਹਨਾਂ ਨੂੰ ਸਮਝ ਆਈ ਕਿ ਇਹ ਗੋਲੀਆਂ ਚਲਾਈਆਂ ਜਾ ਰਹੀਆਂ ਨੇ, ਮੀਂਹ ਵਾਂਗੂ ਗੋਲੀਆਂ ਇੱਥੇ ਵਰ੍ਹਾਈਆਂ ਜਾ ਰਹੀਆਂ ਨੇ, ਤਾਂ ਲੋਕ ਆਪਣਾ ਬਚਾਅ ਕਰਨ ਲਈ ਉੱਥੋਂ ਭੱਜ ਖੜੇ ਹੁੰਦੇ ਨੇ। ਤਾਂ ਦੋ ਕਾਰਾਂ ਦੇ ਵਿੱਚ ਸਵਾਰ ਮੁੰਡੇ ਸੀ, ਸਕਾਰਪੀਓ ਕਾਰ ਦੇ ਵਿੱਚ ਸਵਾਰ ਮੁੰਡਿਆਂ ਦੇ ਉੱਤੇ ਤਾਬੜਤੋੜ ਫਾਇਰਿੰਗ ਕੀਤੀ ਗਈ ਹੈ। CCTV ਕੈਮਰੇ ਦੇ ਵਿੱਚ ਇਹ ਸਾਰੀਆਂ ਤਸਵੀਰਾਂ ਕੈਦ ਹੋਈਆਂ ਨੇ, ਕਿਸ ਤਰੀਕੇ ਦੇ ਨਾਲ ਗੁੰਡਾਗਰਦੀ ਦਾ ਇਹ ਨੰਗਾ ਨਾਚ ਕੀਤਾ ਗਿਆ ਬੰਗਾ ਬੱਸ ਸਟੈਂਡ ਦੇ ਉੱਤੇ ਔਰ ਲੋਕ ਦਹਿਸ਼ਤ ਦੇ ਵਿੱਚ ਆ ਜਾਂਦੇ ਨੇ। ਤਾਂ ਫਿਲਹਾਲ ਇਸ ਮਾਮਲੇ ਦੇ ਵਿੱਚ ਜਿਹੜੇ ਨੌਜਵਾਨਾਂ ਦੇ ਉੱਤੇ ਕੇਸ ਕੀਤਾ ਜਾ ਰਿਹਾ ਹੈ, 25 ਤੋਂ 30 ਸਾਲ ਦੀ ਉਮਰ ਦੱਸੀ ਜਾ ਰਹੀ ਹੈ ਔਰ ਫਿਲਹਾਲ ਹਜੇ ਕਿਸੇ ਦੇ ਖਿਲਾਫ FIR ਨਹੀਂ ਕੀਤੀ ਗਈ, ਕਿਉਂਕਿ ਹਜੇ ਇਹਨਾਂ ਬਾਰੇ ਜਾਣਕਾਰੀ ਨਹੀਂ ਮਿਲ ਸਕੀ। ਪਰ ਜਿਹੜੇ ਜ਼ਖਮੀ ਨੌਜਵਾਨ ਹੋਏ ਨੇ ਉਹਨਾਂ ਦੇ ਕੋਲੋਂ ਪੁੱਛਗਿੱਛ ਕੀਤੀ ਜਾਵੇਗੀ ਕਿ ਇਹ ਮੁੰਡੇ ਕੌਣ ਸੀ, ਇਹਨਾਂ ਦੇ ਨਾਲ ਇਹਨਾਂ ਦਾ ਕੀ ਲੈਣਾ ਦੇਣਾ ਸੀ। ਪਰ ਤੁਸੀਂ ਦੇਖ ਸਕਦੇ ਹੋ ਮੌਕੇ ਤੇ ਕਿਸ ਤਰੀਕੇ ਦਾ ਮਾਹੌਲ ਬਣ ਗਿਆ ਜਦੋਂ ਤਾਬੜਤੋੜ ਫਾਇਰਿੰਗ ਕੀਤੀ ਗਈ। ਤਕਰੀਬਨ 30 ਤੋਂ 40 ਰਾਉਂਡ ਫਾਇਰ ਕੀਤੇ ਗਏ ਔਰ ਪੂਰਾ ਬੱਸ ਅੱਡਾ ਇੱਥੇ ਸੁੰਨਾ ਹੋ ਜਾਂਦਾ ਹੈ।